180 ਦੀ ਤਾਂ ਕਹਿੰਦਾ ਟਿਕਟ ਹੀ ਬਣਦੀ ਹੈ ਤਲਵੰਡੀ ਭਾਈ ਤੋਂ ਲੁਧਿਆਣੇ ਦੀ। ਕਹਿੰਦਾ ਮੈਂ ਤਾਂ 20 ਰੁਪਏ ਵੱਧ ਮੰਗ ਰਿਹਾ। ਮੈਂ ਕਿਹਾ, ਹੈਰਾਨ ਹੋ ਗਿਆ ਜੀ ਮੈਂ। ਮੈਂ ਕਿਹਾ, ਭਾਈ, ਟਿਕਟ ਕਦੋਂ ਕੱਟਣ ਲੱਗੇ ਤੁਸੀਂ? ਜੇ ਕੋਈ ਕਾਗਜ਼ ਹੈ, ਐਫੀਡੇਵਿਟ ਹੈ 50 ਗ੍ਰਾਮ ਦਾ, ਉਹਦੀ ਟਿਕਟ ਲੱਗੂਗੀ? ਉਹ ਤਾਂ ਛੋਟੇ ਬੱਚੇ 3 ਸਾਲ ਤੋਂ ਛੋਟੇ ਵੀ ਅਸੀਂ ਜਾਂਦੇ ਹਾਂ, ਹੋਰ ਜਾਂਦੇ, ਟਿਕਟ ਥੋੜੀ ਲੱਗਦੀ ਹੈ ਕੋਈ। ਚਲੋ ਫੇਰ ਵੀ ਜੇ ਟਿਕਟ ਲੈਣੀ, ਅੱਧੀ ਲੈ ਲਓ। ਤੇ ਮੈਂ ਕਿਹਾ, ਯਾਰ ਚੱਲ ਤੂੰ ਐਂ ਕਰ, 100 ਰੁਪਏ ਲੈ ਲੈ। ਮੈਂ 50 ਦਿੱਤੇ ਸੀ, 50 ਤਾਂ ਉਹਨੇ ਚੱਕ ਕੇ ਮਾਰੇ ਇੰਜਨ ਤੇ। ਤੇ ਮੈਂ ਕਿਹਾ, ਪੈਸੇ ਨਾ ਸਿੱਟ ਯਾਰ, ਤੂੰ 100 ਰੁਪਏ ਲੈ ਲੈ। ਤੇ ਕਹਿੰਦਾ, ਮੈਂ 100 ਰੁਪਏ ਨਹੀਂ ਲੈਣਾ, ਬਹਿਸ ਕਰਨ ਲੱਗ ਗਿਆ।
ਹਾਂ, ਤੁਸੀਂ ਜਾਂ ਤਲਵੰਡੀ ਭਾਈ ਤੋਂ ਤੁਸੀਂ ਫੜਾਏ ਨਾ ਸਮਾਨ ਆਪਾਂ ਨੂੰ?
ਆਪਣੇ ਬੰਦੇ ਫੜਾਇਆ ਸੀਗਾ, ਮੈਂ ਨਹੀਂ ਫੜਾਇਆ।
ਹਾਂਜੀ ਹਾਂਜੀ। ਤੇ ਬਾਈ, ਆਪਾਂ ਜਿਹੜੀ ਟਿਕਟ ਹੈ ਉਹੀ ਲਈ, ਆਪਾਂ ਕੋਈ ਫਾਲਤੂ ਪੈਸਾ ਨਹੀਂ ਮੰਗਿਆ।
ਹਾਂ ਹਾਂ। ਟਿਕਟ ਬਾਈ ਉੱਥੇ ਤਾਂ ਤੁਸੀਂ ਚਲੋ ਮੈਂ ਤਾਂ 150
ਹੈਂ?
ਕਰਤਾ ਯਾਰ ਤੁਸੀਂ। ਉੱਥੇ ਤੁਸੀਂ 150 ਕਹਿ ਕੇ ਆਏ, ਇੱਥੇ ਤੁਸੀਂ 200 ਕਰਤਾ ਯਾਰ।
ਕਿਵੇਂ? ਤੇ ਇੱਥੇ ਦੇਈ 50 ਜਾਂਦਾ ਯਾਰ ਬਾਈ, ਦੱਸ।
ਨਹੀਂ, ਆਪਾਂ ਪਹਿਲਾਂ ਜਦੋਂ ਇਹਨੂੰ ਪੇਜ ਫੜਾਏ ਉਦੋਂ ਕਰ ਆਪਾਂ ਕਿਰਾਇਆ ਲਿਆ ਸੀ।
ਹਾਂਜੀ, 200 ਰੁਪਏ 'ਚ ਗੱਲ ਹੋਈ ਹੈ ਜੀ, ਠੀਕ ਆ? 180 ਰੁਪਏ ਟਿਕਟ ਆ।
ਅੱਛਾ।
ਸਿਰਫ ਆਪਾਂ 20 ਰੁਪਏ ਵੱਧ ਮੰਗੇ, 180 ਰੁਪਏ ਟਿਕਟ ਆ। ਸਿਰਫ ਆਪਾਂ 20 ਰੁਪਏ ਵੱਧ ਮੰਗੇ, 180 ਰੁਪਏ ਟਿਕਟ ਆ। ਸਿਰਫ ਆਪਾਂ 20 ਰੁਪਏ ਵੱਧ ਮੰਗੇ, 180 ਰੁਪਏ ਟਿਕਟ ਆ।
ਹੈਂਡੀਕੈਪਡ ਲੱਗਦਾ PRTC ਦੇ ਮੈਨੇਜਮੈਂਟ। ਜੇ ਮੈਂ ਇੱਕ ਵਾਰ ਲਿਬੜਾ ਬੱਸ ਵਾਲਿਆਂ ਦੇ ਗਿਆ, ਉਹਨੇ ਕੋਈ ਸਾਡੇ ਨਾ ਬੱਚੇ ਨੂੰ ਛੇੜਤਾ, ਉਹਨਾਂ ਦਾ ਮੈਨੇਜਰ ਉਧਰੋਂ ਡਾਂਗ ਲਿਆ, ਚੰਗੀ ਤਰ੍ਹਾਂ ਕਲੀਨਰ ਦਾ ਕਟਾਪਾ ਕੀਤਾ, ਫਿਰ ਪੁੱਛਿਆ ਵੀ ਕੀ ਹੋਇਆ ਸੀ। ਮੈਂ ਤੁਹਾਨੂੰ 2012-13 ਦੀ ਗੱਲ ਕਰ ਰਿਹਾ ਸੀ, ਜੈਪੁਰ ਗਏ ਸੀ ਟ੍ਰਿਪ ਲੈ ਕੇ। ਇਹ ਜ਼ਰੂਰਤ ਹੁੰਦੀ ਹੈ ਬੱਸ ਦੇ ਕੰਡਕਟਰਾਂ ਦੇ ਮਾਲਕਾਂ ਦੀ ਮੈਨੇਜਮੈਂਟ ਕਰਨ ਦੀ। ਉਹ ਤਾਂ ਯਾਰ ਮੈਂ ਤਾਂ ਕਹਿੰਦਾ ਮੈਨੇਜਰ ਡਰਦੇ ਡਰਾਈਵਰਾਂ ਤੋਂ। ਉਹ ਕਹਿੰਦਾ ਉਹਨੂੰ, ਮੇਰੇ ਕੋਲ ਫੋਨ 'ਚੋਂ ਪਈ ਹੈ ਸਾਰੀ ਆਵਾਜ਼ ਇਹਨਾਂ ਦੀ, ਉਹਨੂੰ ਕਹਿੰਦਾ ਚਲੋ ਕੋਈ ਗੱਲ ਨਹੀਂ, ਤੁਹਾਡੇ ਜਿਹੜੇ ਬਣਦੇ ਤਾਂ ਲੈਣੇ ਹੀ ਪੈਣਗੇ। ਫਿਰ ਕਹਿੰਦਾ ਮੈਨੂੰ, ਕਹਿੰਦਾ ਭਾਈ ਸਾਹਿਬ 200 ਦੇ ਦਿਓ। ਮੈਂ ਸਮਝ ਗਿਆ ਬਾਈ ਵੀ ਕੁੱਤੀ ਚੋਰਾਂ ਨਾਲ ਰਲੀ ਹੈ, ਮੈਨੇਜਰ ਮਨੂਜਰ ਕੁਝ ਨਹੀਂ ਹੈਗੇ, ਇਹ ਸਾਰੇ ਇੱਕ ਦੂਜੇ ਨੂੰ ਖਵਾਉਂਦੇ ਪਿਆਉਂਦੇ ਆ। ਮੈਂ ਉਹਨੂੰ ਕਿਹਾ, ਮੈਂ ਕਿਹਾ ਚਲੋ ਬਾਹਲੀ ਗੱਲ ਨਾ ਕਰੋ, ਤੁਸੀਂ ਮੈਥੋਂ 150 ਰੁਪਏ ਲੈ ਲਓ। ਬਾਈ ਜੀ 150 ਤੇ ਵੀ ਨਹੀਂ ਮੰਨੇ। ਮੈਨੂੰ ਹਾਰ ਕੇ ਨਾ ਜਦੋਂ ਬਦਤਮੀਜ਼ੀ ਨਾਲ ਬੋਲੇ, ਉਹ ਕਹਿੰਦੇ ਜਿਹੜਾ ਕਾਗਜ਼ ਤੁਹਾਡਾ ਤਲਵੰਡੀ ਭਾਈ ਤੋਂ ਲਿਆ ਨਾ, ਤਲਵੰਡੀ ਭਾਈ ਹੀ ਵਾਪਸ ਕਰਾਂਗੇ ਕਾਗਜ਼ ਹੁਣ ਅਸੀਂ। ਹਿਟਲਰ ਨੇ ਜਿਊਜ਼ ਨੂੰ ਮਾਰਿਆ ਸੀਗਾ ਤੇ ਸਾਰੀਆਂ ਭੇਡਾਂ ਦੇਖੀ ਗਈਆਂ ਤੇ ਉਹ ਮਾਰਦੇ ਚਲੇ ਗਏ। ਦੰਗੇ ਹੋ ਗਏ, ਮੁਸਲਮਾਨ ਮਰ ਗਏ, ਲੋਕ ਦੇਖਦੇ ਰਹੇ, ਮੁਸਲਮਾਨ ਮਰਦੇ ਚਲੇ ਗਏ। 84 ਵੇਲੇ ਸਿੱਖਾਂ ਨੂੰ ਵੱਢਿਆ ਗਿਆ, ਲੋਕ ਦੇਖਦੇ ਗਏ, ਸਿੱਖ ਵੱਢਦੇ ਗਏ। ਮੈਨੂੰ ਕੱਲ ਬਿਲਕੁਲ ਉਵੇਂ ਦਾ ਮਹਿਸੂਸ ਹੋਇਆ ਵੀ ਦੂਜਿਆਂ ਦੇ ਘਰੇ ਅੱਗ ਲੱਗੀ ਹੈ, ਆਪਾਂ ਕੀ ਲੈਣਾ। ਸਵਾਰੀਆਂ ਬੱਸ ਚੋਂ ਸਾਰੀਆਂ ਮੇਰੇ ਸਾਹਮਣੇ ਉਤਰੀਆਂ, ਜਿੱਥੇ ਮੈਂ ਬੈਠਾ ਸੀ, ਜਿੱਥੇ ਗੱਲ ਚੱਲ ਰਹੀ ਸੀ। ਤੇ ਇਹ ਗੱਲ ਸ਼ਾਇਦ 15 ਮਿੰਟ 10 ਮਿੰਟ ਤੋਂ ਚੱਲ ਰਹੀ ਸੀ ਬੱਸ ਸਟੈਂਡ ਦੇ ਬਾਹਰ ਤੋਂ, ਬੱਸ ਅੰਦਰੋਂ ਘੁੰਮ ਕੇ ਆਈ ਸੀ ਤੇ ਕਿਸੇ ਨੇ ਕੋਈ ਮੇਰੀ ਹੈਲਪ ਨਹੀਂ ਕੀਤੀ। ਤੇ ਉਸ ਤੋਂ ਬਾਅਦ ਮੈਨੂੰ ਇਕੱਲਾ ਜਿਹਾ ਮਹਿਸੂਸ ਹੋਇਆ ਤੇ ਐਂ ਲੱਗਿਆ ਵੀ ਜਿਵੇਂ ਮਤਲਬ ਸਾਰੇ ਇਸ ਮੁੱਦੇ ਨੂੰ, ਵਿਸ਼ੇ ਨੂੰ, ਜਿਵੇਂ ਜਿਹਦੇ ਕਾਗਜ਼ ਹੈ ਉਹ ਕਹੀ ਜਾਂਦਾ 200 ਦੇ ਦੇ ਯਾਰ, ਖਹਿੜਾ ਛੁਡਾ ਇਹਨਾਂ ਤੋਂ। ਮਤਲਬ ਐਂ ਲੱਗਿਆ ਵੀ ਸਾਰੇ ਖਹਿੜਾ ਛੁਡਾ ਰਹੇ ਨੇ ਤੇ ਆਪਣੇ ਕੰਮ ਤੱਕ ਸਭ ਨੂੰ ਮਤਲਬ ਹੈ। ਜਿਵੇਂ ਸਮਾਜ ਅੱਜ ਕੱਲ੍ਹ ਆਪਾਂ ਦੇਖਦੇ ਹਾਂ ਸਾਰੇ ਬਿਜ਼ੀ ਹੈ, ਕਿਸੇ ਨੂੰ ਕੋਈ ਕੰਮ ਨਹੀਂ। ਇਹ ਵਿਸ਼ਾ ਮੈਂ ਸਾਰੇ ਆਪਣੇ ਵਕੀਲ ਸਾਹਿਬਾਨ ਨੇ, ਡਾਕਟਰ ਸ਼ਿਵ ਭੋਲਾ ਜੀ, ਹੋਰ ਜਿਹੜੇ ਵੀ ਮੇਰੇ ਅੱਛੇ ਫਰੈਂਡ ਸਰਕਲ ਹੈ, ਸਾਰਿਆਂ ਨਾਲ ਡਿਸਕਸ ਕੀਤਾ ਤੇ ਮੈਂ ਇਹਨੂੰ ਹਾਈ ਕੋਰਟ ਤੱਕ ਵੀ ਲੈ ਕੇ ਜਾਊਂਗਾ ਇਸ ਮੈਟਰ ਨੂੰ। ਜਦੋਂ ਬੰਦਾ ਨਾ ਕਈ ਘਾਟਾਂ ਦਾ ਪਾਣੀ ਪੀ ਲੈਂਦਾ, ਆਪਦੇ ਅੱਖਾਂ ਸਾਹਮਣੇ ਕੌਤਕ ਦੇਖ ਲੈਂਦਾ, ਤਾਂ ਕਈ ਚੀਜ਼ਾਂ ਦੇਖ ਕੇ ਨਾ ਬੰਦਾ ਜ਼ਿੰਦਗੀ 'ਚ ਇਵੋਲਵ ਹੋ ਜਾਂਦਾ, ਵੱਡਾ ਹੋ ਜਾਂਦਾ, ਸਿੱਖ ਜਾਂਦਾ ਕੰਮ ਕਰਨਾ। ਮੈਂ ਨਾ ਕਿਸਾਨ ਅੰਦੋਲਨ 'ਚ 8 ਕੁ ਮਹੀਨੇ, 7 ਮਹੀਨੇ ਸੇਵਾ ਕੀਤੀ ਹੈ ਤੇ ਕਿਸੇ ਵੀ ਟਾਈਮ ਕੀਤੀ ਹੈ, ਐ ਨਹੀਂ ਪਤਾ ਰਾਤ ਨੂੰ 11 ਵਜੇ ਸਾਨੂੰ ਫੋਨ ਆ ਜਾਂਦਾ ਸੀ, ਉਦੋਂ ਤੁਰ ਪੈਂਦੇ ਸੀ। ਅੱਜ ਤੱਕ ਕਦੇ 11 8-9 ਮਹੀਨਿਆਂ 'ਚ ਕਦੇ ਟੋਲ ਨਹੀਂ ਦਿੱਤਾ। ਮੁੰਬਈ, ਤੇਲੰਗਾਨਾ, ਉੱਤਰ ਪ੍ਰਦੇਸ਼, ਲਖਨਊ, ਕਿਤੇ ਵੀ ਜਿੰਨਾ ਚਿਰ ਕਿਸਾਨ ਅੰਦੋਲਨ ਚੱਲਿਆ, ਕਦੇ ਕਿਸੇ ਨਾਲ ਬਹਿਸ ਨਹੀਂ ਕੀਤੀ, ਆਰਗੂਮੈਂਟਸ ਰੱਖੇ ਨੇ। ਸਭ ਤੋਂ ਵੱਡੀ ਗੱਲ ਹੈ, ਜਿਹੜੇ ਉਹ ਕ੍ਰੇਨ ਨਾਲ ਉਹ ਰੱਖ ਦਿੰਦੇ ਨਾ ਕੰਟੇਨਰ ਸੜਕ ਤੇ, ਅਸੀਂ ਉਹ ਵੀ ਕਦੇ ਬਾਈਪਾਸ ਨਹੀਂ ਕੀਤੇ, ਕਿਉਂਕਿ ਅਸੀਂ ਨਾਲ ਦੀ ਨਾਲ ਪੁਲਿਸ ਨੂੰ ਪੁੱਛਦੇ ਹਾਂ ਵੀ ਸਾਨੂੰ ਆਰਡਰ ਦਿਖਾਓ, ਆਈਜੀ ਸਾਹਿਬ ਦਾ ਆਰਡਰ ਹੈ, ਕਿਹਦਾ ਆਰਡਰ ਹੈ ਇਹਨੂੰ ਬੰਦ ਕਰਨ ਦਾ। ਤੇ ਆਰਡਰ ਨਹੀਂ ਹੁੰਦੇ ਤਾਂ ਅਸੀਂ ਉੱਥੇ ਬੈਠੇ ਰਹਿੰਦੇ ਹਾਂ, ਭਾਵੇਂ ਘੰਟਾ ਬੈਠਣਾ ਪਵੇ, 2 ਘੰਟੇ ਬੈਠਣਾ ਪਵੇ। ਇੱਕ ਦਿਨ ਤਾਂ ਅਸੀਂ ਸਾਰੀ ਰਾਤ ਬੈਠੇ ਰਹੇ ਤੇ ਕੰਟੇਨਰ ਚੁਕਾਏ ਦਿੱਲੀ ਆਗਰਾ ਐਕਸਪ੍ਰੈਸ ਹਾਈਵੇ ਸ਼ਾਹਜਹਾਨਪੁਰ ਰੇਵਾੜੀ ਤੋਂ। ਸਾਡਾ ਰਿਕਾਰਡ ਹੈ ਵੀਰ ਜੀ, ਇਨਸਾਫ ਅਸੀਂ ਲੈ ਕੇ ਹੀ ਹਟਦੇ ਹਾਂ। ਤੁਸੀਂ ਇਹ ਨਾ ਸੋਚੋ, ਸਾਨੂੰ ਸਾਰਾ ਪਤਾ ਇਨਸਾਫ ਕਿੱਥੇ ਮਿਲਦਾ, ਕਿਵੇਂ ਮਿਲਦਾ। ਅਸੀਂ ਇਨਸਾਫ ਲੈ ਲਾਂਗੇ, ਤੁਸੀਂ ਟੈਨਸ਼ਨ ਨਾ ਲਓ, ਇਨਸਾਫ ਸਾਨੂੰ ਇਸ ਕੇਸ 'ਚ 100% ਮਿਲੂਗਾ।
ਪ੍ਰਿੰਸੀਪਲ ਸਾਹਿਬ, ਤੁਸੀਂ ਇੱਕ PRTC ਜੋ ਟਰਾਂਸਪੋਰਟ ਹੈ ਜੀ, ਡਿਪਾਰਟਮੈਂਟ ਹੈ ਜੀ, ਉਹਦੀ ਇੱਕ ਨਲਾਇਕੀ ਦੇ ਬਾਰੇ ਚ ਗੱਲਬਾਤ ਕਰ ਰਹੇ ਸੀ। ਤੁਸੀਂ ਕਹਿੰਦੇ ਸੀ ਵੀ ਅਸੀਂ ਜੱਗ ਜ਼ਾਹਰ ਕਰਨਾ ਚਾਹੁੰਦੇ ਹਾਂ PRTC ਦੀ ਇੱਕ ਨਲਾਇਕੀ ਨੂੰ। ਕੀ ਗੱਲਬਾਤ ਹੈ ਜੀ, ਸਾਡੇ ਨਾਲ ਕੀ ਜਾਣਕਾਰੀ ਸ਼ੇਅਰ ਕਰਨਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਫਤਿਹ।
ਮੈਂ ਕੱਲ ਬੱਸ ਸਟੈਂਡ ਤੇ ਗਿਆ ਸ਼ਾਮ ਨੂੰ, 5:45 ਦਾ ਟਾਈਮ ਸੀ, ਤੇ ਉੱਥੇ ਇੱਕ ਬੱਸ ਦਾ ਸਾਨੂੰ ਸਮਾਂ ਦਿੱਤਾ ਹੋਇਆ ਸੀ 5:50 ਤੇ ਅਸੀਂ ਪਹੁੰਚ ਜਾਵਾਂਗੇ। 4579 ਕਰਕੇ ਨੰਬਰ ਹੈ ਬੱਸ ਦਾ। ਤੇ ਉਹ ਬੱਸ ਤਲਵੰਡੀ ਭਾਈ ਤੋਂ ਸਾਡਾ ਇੱਕ ਐਫੀਡੇਵਿਟ ਲੈ ਕੇ ਚੱਲੀ ਸੀ 50 ਕੁ ਰੁਪਿਆਂ ਦਾ। ਉਹ ਅਸੀਂ ਗੱਡੀ ਦਾ ਐਕਸੀਡੈਂਟ ਹੋਇਆ, ਉੱਥੇ ਦੇਣਾ ਏਜੰਸੀ 'ਚ ਵੀ ਇਹ ਦੇਖੋ ਪੁਲਿਸ ਕੇਸ ਨਹੀਂ ਹੈਗਾ, ਮਤਲਬ ਉਹਦਾ ਮੈਟਰ ਹੈ। ਅਮਨਦੀਪ ਸਿੰਘ ਬਰਾੜ ਮੇਰਾ ਦੋਸਤ, ਉਹਦੀ ਗੱਡੀ ਦਾ ਐਕਸੀਡੈਂਟ ਹੋਇਆ ਸੀ ਤੇ ਉਹ ਆਪਾਂ ਉੱਥੇ ਜਮ੍ਹਾਂ ਕਰਨਾ ਸੀ। ਤੇ ਮੈਂ ਹੈਰਾਨ ਰਹਿ ਗਿਆ, ਜਿਹੜਾ ਅੱਗੇ ਤਾਂ ਆਮ ਆਪਾਂ ਪਬਲਿਕ ਤੋਂ ਸੁਣਦੇ ਹੀ ਆ ਜਿਹੜਾ ਹੁੰਦਾ, ਪਰ ਇੱਕ ਪੜ੍ਹੇ ਲਿਖੇ ਬੰਦੇ ਨਾਲ ਜਦੋਂ ਐਂ ਕਰਦੇ ਆ ਨਾ ਧੱਕਾ, ਤਾਂ ਬੰਦੇ ਦੀ ਚੀਕਾਂ ਨਿਕਲ ਜਾਂਦੀਆਂ। ਤਾਂ ਮੈਂ ਚਾਹੁੰਦਾ ਵੀ ਇਹ ਗੱਲ ਜੱਗ ਜ਼ਾਹਿਰ ਕਰਾਂ ਤੇ ਇਹਦੀ ਸਾਰੀ ਡਿਟੇਲ ਤੁਹਾਨੂੰ ਦਵਾਂ।
ਥੋੜਾ ਦੱਸੋ ਨਾ ਜੀ, ਕਿਵੇਂ ਕਿਵੇਂ ਫਿਰ ਸਾਰੀ ਗੱਲਬਾਤ ਹੋਈ ਕੀ ਹੈ ਜੀ?
ਹਾਂ, 5:50 ਤੇ ਜਦੋਂ ਮੈਂ ਉੱਥੇ ਪਹੁੰਚਿਆ, ਬੱਸ ਆਪਣੇ ਟਾਈਮ ਤੇ ਆ ਗਈ ਤੇ ਪਹਿਲਾਂ ਹੀ ਕੰਡਕਟਰ ਨਾਲ ਗੱਲ ਹੋ ਗਈ ਸੀ ਵੀ ਮੈਂ ਇੱਥੇ ਤੁਹਾਨੂੰ ਮਿਲੂੰਗਾ। ਮੈਂ ਬੱਸ 'ਚ ਚੜ੍ਹ ਗਿਆ, ਕਹੇ ਅਨੁਸਾਰ ਮੈਂ ਕਿਹਾ ਬੱਸ ਦੇ ਵਿੱਚੋਂ ਤੁਸੀਂ ਕਾਗਜ਼ ਸੁੱਟ ਦਿਓ। ਔਰ ਬਾਅਦ 'ਚ ਮੈਨੂੰ ਪਤਾ ਲੱਗਿਆ ਵੀ ਪੈਸੇ ਦੇਣੇ ਰਹਿੰਦੇ ਸੀ। ਉਹ ਕਹਿੰਦੇ ਮੈਂ ਕਾਗਜ਼ ਤਾਂ ਫਿਰ ਨਹੀਂ ਸੁੱਟੂੰਗਾ, ਤੁਸੀਂ ਅੰਦਰ ਆ ਕੇ ਸਾਨੂੰ ਪੈਸੇ ਦੇ ਦਿਓ ਪਹਿਲਾਂ। ਮੈਂ ਪਿਛਲੇ ਦਰਵਾਜ਼ੇ 'ਚੋਂ ਬੱਸ 'ਚ ਗਿਆ, ਕੰਡਕਟਰ ਸਾਹਿਬ ਜਮੀ ਸਭ ਤੋਂ ਅੱਗੇ ਬੈਠੇ ਸੀ।
Ludhiana bus stand?
Ludhiana bus stand ਜੇ ਆਈ ਨਹੀਂ ਸੀ, ਬੱਸ ਸਟੈਂਡ ਤੋਂ ਬਾਹਰ ਹੀ ਚੜ੍ਹ ਗਿਆ ਮੈਂ ਬੱਸ 'ਚ ਨਾ।
ਅੱਛਾ।
ਬੱਸ ਨੇ ਫਲਾਈਓਵਰ ਜਦੋਂ ਉਤਰੀ, ਮੈਂ ਟ੍ਰੈਫਿਕ ਹੁੰਦਾ, ਮੈਂ ਉਹਨੂੰ ਕਿਹਾ ਸੀ ਵੀ ਮੈਂ ਆਪੇ ਆ ਜਾਊਂਗਾ ਬੱਸ 'ਚ, ਆਪੇ ਚੜ੍ਹ ਜਾਊਂਗਾ, ਆਪੇ ਹੀ ਆਪਦੇ ਕਾਗਜ਼ ਲੈ ਜਾਊਂਗਾ। ਉਹਨਾਂ ਨੂੰ ਵੀ ਸਮਝ ਲੱਗ ਗਈ ਸੀ, ਪਹਿਲਾਂ ਹੀ ਸਾਡੀ ਗੱਲ ਐਵੇਂ ਤੈਅ ਹੋਈ ਸੀ ਫੋਨ ਤੇ, ਉਹ ਨੰਬਰ ਮੇਰੇ ਕੋਲ ਉਹਨਾਂ ਦਾ ਸੀਗਾ। ਤੇ ਮੈਂ ਜਦੋਂ ਅੰਦਰ ਕੰਡਕਟਰ ਸਾਹਿਬ ਕੋਲ ਗਿਆ ਆਦਰ ਸਹਿਤ, ਮੈਂ ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਹੈ, ਠੀਕ ਠਾਕ ਹੋ, ਮੇਰੇ ਕਾਗਜ਼ ਆ ਗਏ ਆ ਤੁਸੀਂ, ਮੈਂ ਲੁਧਿਆਣੇ ਤੋਂ ਰਣਬੀਰ, ਆਪਦਾ ਨਾਂ ਦੱਸਿਆ। ਤੇ ਉਹ ਕਹਿੰਦੇ ਹਾਂ ਕਾਗਜ਼ ਆ ਗਏ, ਪਹਿਲਾਂ ਪੈਸੇ ਦੇ ਦਿਓ। ਮੈਂ 50 ਰੁਪਏ ਦੇ ਤੇ। ਆਮ ਅਸੀਂ ਜਦੋਂ ਕੋਈ ਕਾਗਜ਼ ਪੱਤਰ ਮੰਗਾਉਂਦੇ ਆ, ਸਾਡੇ ਫਾਜ਼ਿਲਕੇ ਜ਼ਮੀਨ ਹੈ, ਕਣਕ ਕੁਣਕ ਦਾ ਬੀਜ, ਆਮ ਬਹੁਤ ਚੀਜ਼ਾਂ ਭੇਜਦੇ ਰਹਿੰਦੇ ਆ, ਤਾਂ ਉਹ ਇੱਕ ਟਿਕਟ ਦੇ ਪੈਸੇ ਲੱਗ ਜਾਂਦੇ ਵੱਧ ਤੋਂ ਵੱਧ। ਤੇ ਕਦੇ ਕੋਈ ਇੰਨਾ ਬਹੁਤ ਜਾਇਜ਼ ਪੈਸਿਆਂ 'ਚ ਅਸੀਂ ਚੀਜ਼ ਭੇਜ ਦਿੰਦੇ ਆ, ਕੋਈ ਵੀ ਚੀਜ਼ ਹੈ, ਭਾਵੇਂ ਸਾਡੇ ਸੀਡ ਹੈ ਕਿ ਕਿਸਾਨੀ ਦੇ ਰਿਲੇਟਡ ਕੰਮ ਕਰਦੇ।
ਉਹ ਕਹਿੰਦਾ ਜੀ 200 ਰੁਪਏ। ਮੈਂ ਕਿਹਾ ਯਾਰ 200 ਰੁਪਏ ਤਾਂ ਬਾਈ ਕਿਰਾਇਆ ਵੀ ਹੈ ਨਹੀਂ। ਆਹ ਸਾਡੇ ਮੁੰਡਾ ਕੱਲ੍ਹ ਹੀ ਫਰੀਦਕੋਟ ਤੋਂ ਆਇਆ ਹੈ ਤੇ ਮੈਂ ਹੀ ਇਹਦਾ ਹਿਸਾਬ ਕਿਤਾਬ ਕਰਦਾ ਰਹਿੰਦਾ, ਰੋਟੀ ਪਾਣੀ ਸਾਰਾ। 500 ਰੁਪਏ ਲਿਆ ਨੇ ਮੇਥੋਂ, ਫਰੀਦਕੋਟ ਯੂਨੀਵਰਸਿਟੀ ਕਾਗਜ਼ ਜਮ੍ਹਾਂ ਕਰਕੇ ਆਇਆ। ਮੈਂ ਕਿਹਾ 200 ਰੁਪਏ ਯਾਰ ਕਿਹੜੇ ਹਿਸਾਬ ਨਾਲ ਤੁਸੀਂ ਲਈ ਜਾਂਦੇ ਆ, ਤੇ ਜਾਇਜ਼ ਕਰੋ। ਫਿਰ ਉਹ ਕਹਿੰਦਾ 20 ਰੁਪਏ ਹੀ ਵੱਧ ਮੰਗ ਰਿਹਾ। ਉਹ ਗੱਲ ਮੈਨੂੰ ਬੜੀ ਚੁਭੀ ਵੀ ਪਹਿਲੀ ਗੱਲ ਤਾਂ ਕਾਗਜ਼ 50 ਰੁਪਿਆਂ ਦਾ ਹੈ, 20 ਰੁਪਏ ਉਹਦੇ ਵੀ ਵੱਧ ਮੰਗੀ ਜਾਂਦਾ। 180 ਦੀ ਤਾਂ ਕਹਿੰਦਾ ਟਿਕਟ ਹੀ ਬਣਦੀ ਹੈ ਤਲਵੰਡੀ ਭਾਈ ਤੋਂ ਲੁਧਿਆਣੇ ਦੀ, ਕਹਿੰਦਾ ਮੈਂ ਤਾਂ 20 ਰੁਪਏ ਵੱਧ ਮੰਗ ਰਿਹਾ। ਮੈਂ ਕਿਹਾ ਹੈਰਾਨ ਹੋ ਗਿਆ ਜੀ ਮੈਂ। ਮੈਂ ਕਿਹਾ ਭਾਈ ਟਿਕਟ ਕਦੋਂ ਕੱਟਣ ਲੱਗੇ ਤੁਸੀਂ? ਜੇ ਕੋਈ ਕਾਗਜ਼ ਹੈ, ਐਫੀਡੇਵਿਟ 50 ਗ੍ਰਾਮ ਦਾ, ਉਹਦੀ ਟਿਕਟ ਲੱਗੂਗੀ? ਉਹ ਤਾਂ ਛੋਟੇ ਬੱਚੇ 3 ਸਾਲ ਤੋਂ ਛੋਟੇ ਵੀ ਅਸੀਂ ਜਾਂਦੇ ਹਾਂ, ਹੋਰ ਜਾਂਦੇ, ਟਿਕਟ ਥੋੜੀ ਲੱਗਦੀ ਹੈ ਕੋਈ। ਚਲੋ ਫੇਰ ਵੀ ਜੇ ਟਿਕਟ ਲੈਣੀ ਅੱਧੀ ਲੈ ਲਓ। ਤੇ ਮੈਂ ਕਿਹਾ ਯਾਰ ਚੱਲ ਤੂੰ ਐਂ ਕਰ 100 ਰੁਪਏ ਲੈ ਲੈ। ਮੈਂ 50 ਦਿੱਤੇ ਸੀ, 50 ਤਾਂ ਉਹਨੇ ਚੱਕ ਕੇ ਮਾਰੇ ਇੰਜਨ ਤੇ। ਤੇ ਮੈਂ ਕਿਹਾ ਪੈਸੇ ਨਾ ਸਿੱਟ ਯਾਰ, ਤੂੰ 100 ਰੁਪਏ ਲੈ ਲੈ। ਤੇ ਕਹਿੰਦਾ ਮੈਂ 100 ਰੁਪਏ ਨਹੀਂ ਲੈਣਾ, ਬਹਿਸ ਕਰਨ ਲੱਗ ਗਿਆ। ਫਿਰ ਇੱਕ ਨਾਨਕ ਸਿੰਘ ਬੰਦੇ ਆ, ਵੱਡੇ ਬੰਦੇ ਆ ਉਰੇ, ਮੈਨੇਜਰ ਹੈ ਮੈਨੂੰ ਲੱਗਦਾ ਮੈਂ ਇਹਦੇ PRTC ਚ। ਮੇਰੀ ਬੜੀ ਵਾਕਫੀ ਤਾਂ ਲੁਧਿਆਣੇ ਸਾਡੇ ਕਾਲਜ ਚ ਆਉਂਦੇ ਰਹਿੰਦੇ ਆ ਕੋਈ ਨਾ ਕੋਈ ਮੇਰੇ ਤੋਂ ਸਾਈਨ ਡਾਕੂਮੈਂਟ। ਮੈਂ ਉਹਨੂੰ ਫੋਨ ਕੀਤਾ, ਮੈਂ ਕਿਹਾ ਵੀਰ ਜੀ ਐਂ ਕਰਕੇ। ਉਹ ਕਹਿੰਦੇ ਜੇ ਇਹਨੇ ਮੁੰਡੇ ਨੂੰ 200 ਲੈਣਾ ਨਾ, ਇਹਨੂੰ ਮੈਂ ਮਨਾ ਨਹੀਂ ਸਕਦਾ। ਮਤਲਬ ਮੈਨੂੰ ਐਂ ਜਾਪਿਆ ਜਿਵੇਂ ਮੈਂ ਕਾਲਜ ਦਾ ਪ੍ਰਿੰਸੀਪਲ ਹਾਂ, ਮੈਂ ਆਪਦੇ ਸਟਾਫ ਨੂੰ ਨਹੀਂ ਮਨਾ ਸਕਦਾ ਵੀ ਭਾਈ ਇਹਨਾਂ ਦੀ ਕਲਾਸ ਚੰਗੀ ਤਰ੍ਹਾਂ ਲਓ, ਬੱਚਿਆਂ ਦਾ ਪ੍ਰੈਕਟੀਕਲ ਲਓ। ਮੈਨੂੰ ਤਾਂ ਹੈਂਡੀਕੈਪਡ ਲੱਗਦਾ PRTC ਦੇ ਮੈਨੇਜਮੈਂਟ। ਜੇ ਮੈਂ ਇੱਕ ਵਾਰੀ ਲਿਬੜਾ ਬੱਸ ਵਾਲਿਆਂ ਦੇ ਗਿਆ, ਉਹਨੇ ਕੋਈ ਸਾਡੇ ਨਾ ਬੱਚੇ ਨੂੰ ਛੇੜਤਾ, ਉਹਨਾਂ ਦਾ ਮੈਨੇਜਰ ਉਧਰੋਂ ਡਾਂਗ ਲਿਆ, ਚੰਗੀ ਤਰ੍ਹਾਂ ਕਲੀਨਰ ਦਾ ਕਟਾਪਾ ਕੀਤਾ, ਫਿਰ ਪੁੱਛਿਆ ਵੀ ਕੀ ਹੋਇਆ ਸੀ। ਮੈਂ ਤੁਹਾਨੂੰ 2012-13 ਦੀ ਗੱਲ ਕਰ ਰਿਹਾ ਸੀ, ਜੈਪੁਰ ਗਏ ਸੀ ਟ੍ਰਿਪ ਲੈ ਕੇ। ਇਹ ਜ਼ਰੂਰਤ ਹੁੰਦੀ ਹੈ ਬੱਸ ਦੇ ਕੰਡਕਟਰਾਂ ਦੇ ਮਾਲਕਾਂ ਦੀ ਮੈਨੇਜਮੈਂਟ ਕਰਨ ਦੀ। ਉਹ ਤਾਂ ਯਾਰ ਮੈਂ ਤਾਂ ਕਹਿੰਦਾ ਮੈਨੇਜਰ ਡਰਦੇ ਡਰਾਈਵਰਾਂ ਤੋਂ। ਉਹ ਕਹਿੰਦਾ ਉਹਨੂੰ, ਮੇਰੇ ਕੋਲ ਫੋਨ 'ਚੋਂ ਪਈ ਆ ਸਾਰੀ ਆਵਾਜ਼ ਇਹਨਾਂ ਦੀ, ਉਹ ਉਹਨੂੰ ਕਹਿੰਦਾ ਚਲੋ ਕੋਈ ਗੱਲ ਨਹੀਂ, ਤੁਹਾਡੇ ਜਿਹੜੇ ਬਣਦੇ ਤਾਂ ਲੈਣੇ ਹੀ ਪੈਣਗੇ। ਫਿਰ ਕਹਿੰਦਾ ਮੈਨੂੰ, ਕਹਿੰਦਾ ਭਾਈ ਸਾਹਿਬ ਤੇ 200 ਦੇ ਦਿਓ। ਮੈਂ ਸਮਝ ਗਿਆ ਬਾਈ ਵੀ ਕੁੱਤੀ ਚੋਰਾਂ ਨਾਲ ਰਲੀ ਹੈ, ਮੈਨੇਜਰ ਮਨੂਜਰ ਕੁਝ ਨਹੀਂ ਹੈਗੇ, ਇਹ ਸਾਰੇ ਇੱਕ ਦੂਜੇ ਨੂੰ ਖਵਾਉਂਦੇ ਪਿਆਉਂਦੇ ਆ। ਮੈਂ ਉਹਨੂੰ ਕਿਹਾ, ਮੈਂ ਕਿਹਾ ਚਲੋ ਬਾਹਲੀ ਗੱਲ ਨਾ ਕਰੋ, ਤੁਸੀਂ ਮੈਥੋਂ 150 ਰੁਪਏ ਲੈ ਲਓ। ਬਾਈ ਜੀ 150 ਤੇ ਵੀ ਨਹੀਂ ਮੰਨੇ। ਮੈਨੂੰ ਹਾਰ ਕੇ ਨਾ ਜਦੋਂ ਬਦਤਮੀਜ਼ੀ ਨਾਲ ਬੋਲੇ, ਉਹ ਕਹਿੰਦੇ ਜਿਹੜਾ ਕਾਗਜ਼ ਤੁਹਾਡਾ ਤਲਵੰਡੀ ਭਾਈ ਤੋਂ ਲਿਆ ਨਾ, ਤਲਵੰਡੀ ਭਾਈ ਹੀ ਵਾਪਸ ਕਰਾਂਗੇ ਕਾਗਜ਼ ਹੁਣ ਅਸੀਂ। ਮੈਂ ਬੜਾ ਹੈਰਾਨ ਹੋ ਗਿਆ, ਮੈਂ ਕਿਹਾ ਯਾਰ ਲੁਧਿਆਣੇ ਚੀਜ਼ ਆ ਗਈ। ਮੈਂ ਕੰਮ ਛੱਡ ਕੇ ਆ ਗਿਆ 2.5 ਘੰਟੇ 2 ਘੰਟੇ ਮੈਂ ਮਤਲਬ ਪਹਿਲਾਂ ਇਹਨਾਂ ਨੂੰ ਕੋਆਰਡੀਨੇਸ਼ਨ ਕੀਤੀ, ਪਹਿਲਾਂ ਸਾਡਾ ਬੰਦਾ ਕਾਗਜ਼ ਦੇਣ ਗਿਆ ਇਹਨਾਂ ਨੂੰ। ਮੈਂ ਕਿਹਾ ਸਾਡੇ ਕਨਵੀਨੀਅੰਸ ਦੀ, ਸਾਡੇ ਕੰਮ ਦੀ ਕੋਈ ਵੈਲਿਊ ਨਹੀਂ। ਮੈਂ ਕਿਹਾ ਯਾਰ ਇਹ ਤਾਂ ਜਮੀ ਨਜਾਇਜ਼ ਧੱਕਾ ਕਰੀ ਜਾਂਦੇ ਹੋ। ਮੈਂ ਕਿਹਾ ਯਾਰ, ਮੈਂ ਕਿਹਾ ਮੈਂ 200 ਨਹੀਂ ਦੇ ਸਕਦਾ, ਮੈਂ ਕਿਹਾ ਇੰਨੀ ਵੀ ਗੱਲ ਰਹੀ ਮੈਂ 150 ਹੀ ਦੇਣਾ ਬਸ, ਇਹ ਤੋਂ ਵੱਧ ਨਹੀਂ ਮੈਂ ਦੇਣੇ। ਉਹ ਮੇਰੇ ਕੋਲ ਸਾਰਾ ਕੁਝ ਹੈਗਾ ਉਹਦੇ ਚ ਫੋਨ 'ਚ। ਮੇਰਾ ਜਿਹੜਾ ਦੋਸਤ ਹੈ ਅਮਨਦੀਪ ਬਰਾੜ, ਉਹਨੇ ਬਹੁਤ ਬੇਨਤੀ ਕੀਤੀ ਇਹਨਾਂ ਨੂੰ ਵੀ ਬਾਈ 150 ਲੈ ਲਓ, ਇਹ 150 'ਚ ਵੀ ਨਹੀਂ ਮੰਨੇ। ਮੈਂ ਇਸ ਗੱਲ ਤੇ ਹੈਰਾਨ ਆ ਵੀ ਕੀ ਕਰਨਾ ਇਹਨਾਂ ਪੈਸਿਆਂ ਦਾ, ਕੋਈ ਟਿਕਟ ਤਾਂ ਕੱਟਣੀ ਨਹੀਂ, ਜੇਬ 'ਚ ਹੀ ਜਾਣੇ ਆ। ਜੇ ਮੈਨੂੰ ਕੱਚੇ ਦੇ ਪੈਸੇ ਆਉਣੇ ਆ, ਕਿਤੇ 2 ਨੰਬਰ ਦੇ ਪੈਸੇ ਆਉਣੇ ਆ, ਦੋ ਪੈਸੇ ਘੱਟ ਆ ਜਾਣਗੇ, ਉਹ 'ਚ ਕੀ ਗੱਲ ਹੈ, ਘਰੇ ਤਾਂ ਜਾਣੇ ਨਹੀਂ ਵੀ ਤਨਖਾਹ ਬਣਨੀ ਹੈ ਇਹਨਾਂ ਦੀ। ਇਹਦਾ 2 ਨੰਬਰ 'ਚ ਤੁਸੀਂ ਕੋਈ ਖਾਣ ਪੀਣ ਦੀ ਚੀਜ਼ ਖਰੀਦਣੀ ਹੈ, ਕੋਈ ਪਾਰਟੀ ਕਰਨੀ ਹੈ ਦੋਸਤਾਂ ਨੇ, ਤਾਂ ਕੀ ਹੋਊਗਾ, ਚਾਰ ਪੰਜ ਸਵਾਰੀਆਂ ਤੋਂ 150 150 ਹੋ ਜਾਊ, 450 ਦਾ ਖਾ ਪੀ ਲਓ। ਕੋਈ ਜ਼ਰੂਰੀ ਤਾਂ ਨਹੀਂ ਗਲ 'ਚ ਅੰਗੂਠਾ ਦੇ ਕੇ ਸਵਾਰੀਆਂ ਦੇ। ਪੰਜਾਬ 'ਚ ਲੋਕਾਂ ਕੋਲ ਨੌਕਰੀ ਨਹੀਂ ਹੈਗੀ, ਗਰੀਬੀ ਇੰਨੀ ਜ਼ਿਆਦੀ ਹੈ ਵੀ ਐਂ ਕਰਕੇ ਧੱਕਾ ਕਰਨਾ ਲੋਕਾਂ ਨਾਲ।
ਪਰ ਇਹਨਾਂ ਗੱਲਾਂ ਕਰਕੇ ਮੇਰਾ ਮਨ ਫਿੱਟ ਗਿਆ, ਕਿਉਂਕਿ ਮੈਂ ਇੱਕ ਸਮਾਜਿਕ ਬੰਦਾ ਹਾਂ। ਮੈਨੂੰ ਐ ਲੱਗਦਾ ਵੀ ਜਿਹੜਾ ਮੇਰੇ ਨਾਲ ਹੋ ਰਿਹਾ ਨਾ, ਸਾਰਿਆਂ ਨਾਲ ਹੀ ਹੋ ਰਿਹਾ। ਮੈਂ ਕਿਹਾ ਇਹਦੀ ਆਵਾਜ਼ ਚੱਕਣੀ ਹੈ। ਮੈਂ ਹੁਣ ਲੈਣਾ ਹੀ ਨਹੀਂ ਐਫੀਡੇਵਿਟ, ਮੈਂ ਨਵਾਂ ਬਣਵਾਉਂਗਾ। ਮੈਂ PRTC ਵਾਲਿਆਂ ਤੋਂ ਲੈਣਾ ਹੀ ਨਹੀਂ ਐਫੀਡੇਵਿਟ। ਮੈਂ ਐਫੀਡੇਵਿਟ 50 ਰੁਪਏ ਦਾ ਨਵਾਂ ਬਣਵਾਉਂਗਾ, ਅਸੀਂ ਨਵਾਂ ਐਫੀਡੇਵਿਟ ਦੇ ਦਾਂਗੇ, ਉਹ ਵੀ ਮੈਨੂੰ ਸਸਤਾ ਹੀ ਪਊਗਾ। ਵੈਸੇ ਟਾਈਮ ਮੇਰਾ ਜ਼ਰੂਰ ਵੇਸਟ ਹੋ ਰਿਹਾ ਇਸ ਗੱਲ ਤੇ, ਪਰ ਟਾਈਮ ਦੀ ਗੱਲ ਨਹੀਂ, ਗੱਲ ਹੈਗੀ ਹੈ ਜਿਹੜਾ ਰੋਜ਼ ਰੋਜ਼ ਲੋਕਾਂ ਨੂੰ ਪਰੇਸ਼ਾਨ ਕਰਦੇ ਤੇ ਲੋਕ ਚੁੱਪ ਹੈ, ਪਬਲਿਕ ਚੁੱਪ ਹੈ, ਪਬਲਿਕ ਬੋਲਦੀ ਨਹੀਂ।
ਪ੍ਰਿੰਸੀਪਲ ਸਾਹਿਬ, ਫਿਰ ਉਹਨਾਂ ਨੇ ਹੁਣ ਆਪਣਾ ਦੇਖੋ ਜੋ ਕਿਰਾਇਆ ਬਣਦਾ ਜੀ ਉਹਦਾ ਇੱਕ ਕਾਗਜ਼ ਡਾਕੂਮੈਂਟ ਦਾ ਜਿਹਦੀ ਤੁਸੀਂ ਗੱਲ ਕਰਦੇ ਹੋ, ਉਹ ਤਾਂ ਆਪਣਾ ਲੈਣਗੇ ਜੀ ਹੁਣ ਕਨੈਕਟਰ ਜਿਹੜੇ ਨੇ ਜੀ।
ਮੈਂ ਜੀ ਤੁਹਾਨੂੰ ਪਹਿਲਾਂ ਵੀ ਬੇਨਤੀ ਕਰਕੇ ਹਟਿਆ, ਨਾ ਤਾਂ ਪੈਸੇ ਦੀ ਕੋਈ ਕਮੀ ਹੈ ਵੀ ਮੈਂ ਕਿਤੇ 150 ਪਿੱਛੇ ਲੜਨਾ ਹੈ। ਕਿਰਾਇਆ ਮੈਂ ਦੇਣ ਨੂੰ ਤਿਆਰ ਹਾਂ, ਪਰ ਨਾ ਇੱਕ ਜਿਵੇਂ ਕਹਿੰਦੇ ਨੇ ਲੋਕਾਂ ਦੀ ਆਵਾਜ਼ ਹੁੰਦੀ ਹੈ, ਰੱਬ ਦੀ ਆਵਾਜ਼ ਹੁੰਦੀ ਹੈ, ਵੀ ਦਿਲ 'ਚੋਂ ਆਵਾਜ਼ ਆਈ ਹੈ ਵੀ ਇਹ ਧੱਕਾ ਕਰ ਰਹੇ ਨੇ। ਕਿਰਾਇਆ 180 ਰੁਪਏ ਫਰੀਦਕੋਟ ਤੋਂ ਲੁਧਿਆਣੇ ਦਾ ਹੈ। ਇਹ ਕੱਲ ਵੀ ਜਾ ਕੇ ਆਇਆ, ਪਰਸੋਂ ਇਹ ਘਰ ਉਧਰ ਹੀ ਇਹਦਾ ਹੈਗਾ। ਤੇ 180 ਰੁਪਏ ਕਿਰਾਇਆ ਹੋਵੇ ਫਰੀਦਕੋਟ ਤੋਂ ਲੁਧਿਆਣੇ ਦਾ, ਤਲਵੰਡੀ ਭਾਈ ਤਾਂ 25-30 ਕਿਲੋਮੀਟਰ ਪਹਿਲਾਂ ਹੀ ਆ ਜਾਂਦਾ, ਉਹਦੇ ਵੀ 180 ਬਣਦੇ। ਚਲੋ ਜਿਵੇਂ ਆਪਾਂ ਕਹਿੰਦੇ ਆ ਨਾ ਟਿਕਟ ਪੂਰੀ ਲੈ ਲਓ, ਜਿੱਥੋਂ ਸਟਾਰਟ ਹੁੰਦੀ ਹੈ ਬੱਸ ਦੇ ਜਿੱਥੇ ਮੁੱਕਦੀ ਹੈ, ਪੂਰੀ ਵੀ ਲੈ ਲਓ ਜੇ ਬਾਈ ਚਾਂਸ। ਤੇ ਉਹ ਕਹੀ ਜਾਂਦਾ ਬਾਈ ਜੀ ਇਹ ਤਾਂ 20 ਰੁਪਏ ਵੱਧ ਲੱਗਣਗੇ, 180 ਨਹੀਂ ਲੱਗਣੇ, 200 ਲੱਗਣਗੇ ਕਹਿੰਦਾ। ਉਸ ਤੋਂ ਬਾਅਦ ਬਾਈ ਜੀ ਮੈਂ ਇੱਕ ਵੈਸੇ ਗੱਲ ਕਰਦਾ, ਜਗ੍ਹਾ ਜਗ੍ਹਾ ਕਾਨੂੰਨ ਬਣਿਆ ਹੈ, ਬੱਸਾਂ 'ਚ ਲਿਖਿਆ ਵੀ 4 ਸਾਲ ਤੋਂ ਛੋਟੇ ਬੱਚੇ ਦੀ ਟਿਕਟ ਨਹੀਂ ਲੱਗਣੀ, ਜਾਂ ਸ਼ਾਇਦ 3 ਲਿਖਿਆ। ਉਹ ਕਾਨੂੰਨ ਐਵੇਂ ਹੀ ਬਣ ਗਏ? ਕੋਈ ਨਾ ਕੋਈ ਕਿਤੇ ਨਾ ਕਿਤੇ ਲਾਅ ਐਂਡ ਆਰਡਰ ਹੈ ਜਿਹੜਾ ਇਹਨਾਂ ਰੱਦੀ ਰੱਦੀ 'ਚ ਸਿੱਟ ਦਿੰਦੇ ਆ, ਜਿਹੜਾ ਆਪਣੇ ਉਹਦੇ ਡਾਕੂਮੈਂਟਸ ਹੁੰਦੇ ਆ ਨਾ, ਜਿਹੜਾ ਗੈਜ਼ਟ ਹੁੰਦਾ ਉਹਦਾ PRTC ਦੇ, ਜਿਹੜੇ ਨਿਯਮ ਬਣੇ ਆ, ਰੂਲਸ ਬਣੇ ਆ, ਉਹ ਤਾਂ ਕੂੜੇ 'ਚ ਸਿੱਟੇ ਪਏ ਆ।
ਜੋ ਵੀ ਨਿਯਮ ਤੈਅ ਕੀਤੇ ਹੁੰਦੇ ਨੇ।
ਉਹਨਾਂ ਦੇ ਪੜ੍ਹਦੇ ਆਪਦੇ ਮਨ ਮਰਜ਼ੀ ਦੀਆਂ ਚਮਨੀਆਂ ਚਲਾਉਂਦੇ ਆ। ਤੇ ਉਹ ਜੇ ਰੂਲ ਦੇ ਹਿਸਾਬ ਨਾਲ ਆਪਾਂ ਗੱਲ ਕਰੀਏ, 50 ਗ੍ਰਾਮ ਦੇ ਕਾਗਜ਼ ਦੇ ਤੁਸੀਂ ਹਿਸਾਬ ਲਾ ਕੇ ਦੇਖੋ ਕਿੰਨੇ ਬਣਦੇ ਆ। 50 ਗ੍ਰਾਮ ਦਾ ਕਾਗਜ਼ ਸੀਗਾ ਉਹ, ਜਿਹਦਾ ਮੈਥੋਂ 200 ਰੁਪਏ ਮੰਗਦਾ ਸੀ, ਤੇ ਕਾਗਜ਼ ਦੀ ਵੈਲਿਊ 50 ਰੁਪਏ ਸੀ। Weight 50 gram, value 50 ਰੁਪਏ, ਕਿਉਂਕਿ ਉਹਦੇ 50 ਰੁਪਏ ਤੇ ਸਟੈਂਪ ਉਹਦਾ ਲੱਗਿਆ ਹੋਇਆ ਸੀ।
ਪ੍ਰਿੰਸੀਪਲ ਸਾਹਿਬ, ਉੱਥੇ ਜਿਵੇਂ ਤੁਸੀਂ ਦੱਸ ਰਹੇ ਹੋ ਵੀ ਇੱਕ ਡਾਕੂਮੈਂਟ ਪਿੱਛੇ ਇੱਕ ਕਾਗਜ਼ ਪਿੱਛੇ ਉਹਨਾਂ ਨੇ ਤੁਹਾਡੇ ਤੋਂ ਇੱਕ ਪੈਸੇ ਜਿਹੜੇ ਟਿਕਟ ਤੋਂ ਵੀ ਜ਼ਿਆਦਾ ਡਿਮਾਂਡ ਕੀਤੇ ਨੇ। ਉੱਥੇ ਬੱਸ ਦੇ ਵਿੱਚ ਕਿਤੇ ਨਾ ਕਿਤੇ ਲਿਖਿਆ ਹੋਊਗਾ ਨਾ, ਜਿਵੇਂ ਬੱਚੇ ਬਾਰੇ ਲਿਖਿਆ ਹੁੰਦਾ ਵੀ ਅੱਧੀ ਟਿਕਟ ਲੱਗੇਗੀ, ਕਾਗਜ਼ ਦੇ ਇੱਕ ਦੇ ਕਿੰਨੇ ਪੈਸੇ ਲੱਗਣਗੇ ਜਾਂ ਪਾਰਸਲ ਦੇ ਕਿੰਨੇ ਪੈਸੇ ਲੱਗਣਗੇ, ਕੀ ਉਹਦਾ ਹਿਸਾਬ ਕਿਤਾਬ ਹੁੰਦਾ ਹੈ, ਉਹ ਕੁਝ ਲਿਖਿਆ ਹੀ ਹੋਊਗਾ ਬੱਸ ਦੇ ਵਿੱਚ, ਤੁਸੀਂ ਉੱਥੋਂ ਪੜ੍ਹ ਲੈਣਾ ਸੀ। ਜਾਂ ਕੋਈ ਉਹਨਾਂ ਕੋਲ ਡਾਕੂਮੈਂਟ ਵਗੈਰਾ ਤੁਸੀਂ ਕਹਿਣਾ ਸੀ ਵੀ ਮੇਰੇ ਮਨ ਦੀ ਤਸੱਲੀ ਕਰਾਓ ਵੀ ਕਿੰਨੇ ਪੈਸੇ ਜਾਇਜ਼ ਕਾਨੂੰਨ ਮੁਤਾਬਕ ਤੁਹਾਡੇ ਲਾਅ ਮੁਤਾਬਕ ਕਿੰਨੇ ਪੈਸੇ ਬਣਦੇ ਨੇ।
ਮੈਂ ਤੁਹਾਨੂੰ ਗੱਲ ਦੱਸਦਾ ਜੀ, ਮੇਰੇ ਕੋਲ ਆਹ ਟਿਕਟ ਪਈ ਹੈ ਫਰੀਦਕੋਟ ਦੀ। ਇਹ 180 ਰੁਪਏ ਲੁਧਿਆਣਾ ਤੋਂ ਫਰੀਦਕੋਟ ਦੀ ਟਿਕਟ ਹੈ। ਇਹ ਹੈਗੀ 2 ਤਰੀਕ ਦੀ, ਠੀਕ ਹੈ ਜੀ, 2 ਤਰੀਕ ਨੂੰ ਸ਼ਾਮ ਦੀ ਹੈ। ਤੇ ਕਿਰਾਇਆ ਤਾਂ ਦੇਖੋ ਮੈਨੂੰ ਪਤਾ ਹੀ ਹੈ, ਹਜੇ ਪਰਸੋਂ ਦੀ ਟਿਕਟ ਮੇਰੇ ਕੋਲ ਪਈ ਹੈ। ਇਹਨੂੰ ਪੈਸੇ ਮੈਂ ਹੀ ਦਿੱਤੇ ਆ ਕਿਰਾਏ ਦੇ, ਮੈਥੋਂ ਹੀ ਲੈਂਦਾ, ਮੇਰੇ ਕੋਲ ਹੀ ਜਮ੍ਹਾਂ ਹੁੰਦਾ ਰਿਕਾਰਡ। ਓਰੀਜਨਲ ਟਿਕਟ ਮੈਂ ਤੁਹਾਨੂੰ ਦੇ ਦੂੰਗਾ, ਚਲਾ ਦਿਓ। ਪਰ ਬੱਸ ਦੇ ਵਿੱਚ ਕੋਈ ਰੂਲ ਬੁੱਕ ਨਹੀਂ ਸੀ ਉਹਨਾਂ ਕੋਲੇ, ਕੋਈ ਕੰਪਲੇਂਟ ਨੰਬਰ ਨਹੀਂ, ਉੱਥੇ ਮਤਲਬ ਰੰਗ ਜਿਹਾ ਮਾਰਿਆ ਹੋਇਆ ਸੀ, ਸਮਝ ਨਹੀਂ ਸੀ ਆਉਂਦਾ ਕੰਪਲੇਂਟ ਨੰਬਰ ਵਗੈਰਾ। ਮੈਂ ਉਹਨਾਂ ਨੂੰ ਪੁੱਛਿਆ ਫਿਰ, ਮੈਂ ਕਿਹਾ ਯਾਰ ਜਿਹੜੇ ਤੁਹਾਡੇ ਉੱਚ ਅਧਿਕਾਰੀ ਨੇ, ਮੈਂ ਇਹਨਾਂ ਨਾਲ ਗੱਲ ਕਰਾਉਣਾ। ਕਹਿੰਦੇ ਕਰਾਓ। ਫਿਰ ਕਿਸੇ ਦਾ ਸਾਡੇ ਲੋਕਲ ਪਰਸਨਲ ਸਾਡਾ ਰਿਲੇਸ਼ਨ ਹੈ, ਉਹ ਮੇਰੇ ਕੋਲ ਆਉਂਦੇ ਆ ਬੱਸ ਸਟੈਂਡ ਤੇ, ਇੱਥੇ ਜੌਬ ਕਰਦੇ ਆ, ਇਨਕੁਆਇਰੀ ਉੱਥੇ ਬੈਠਦੇ ਆ, ਮੇਰੇ ਹਿਸਾਬ ਨਾਲ ਇਹਨਾਂ ਦੇ ਵੱਡੇ ਆ ਉਹ। ਉਹ ਬੰਦੇ ਨੂੰ ਵੀ ਇਹਨਾਂ ਨੇ ਕਿਸੇ ਰਾਹ ਪਾਇਰ ਨਹੀਂ ਪਾਇਆ। ਮੈਂ ਤਾਂ ਕੁੱਲ ਮਿਲਾ ਕੇ ਸਮਝਦਾ, ਜੇ ਮੈਨੂੰ ਉਵੇਂ ਹੀ ਕੋਈ ਵੱਡਾ ਬੰਦਾ ਫੋਨ ਕਰੇ ਵੀ ਆਹ ਕੰਮ ਹੈ ਜੀ, ਤੇ ਆਪਾਂ ਸੱਚ ਦੇ ਰਾਹ ਤੇ ਤੁਰਾਂਗੇ। ਇਹ ਤਾਂ ਆਪਦੇ ਸੀਨੀਅਰ ਤੋਂ ਵੀ ਨਹੀਂ ਡਰਦੇ, ਇਹਦਾ ਮਤਲਬ ਸਾਰੇ ਰਲੇ ਹੋਏ ਆ। ਉਹ ਕਹੀ ਜਾਂਦਾ ਹੈ ਵੀ ਤੁਸੀਂ ਦੇ ਦਿਓ ਬਾਈ ਜੀ, ਕੋਈ ਗੱਲ ਨਹੀਂ, ਐਵੇਂ ਹੀ ਹੁੰਦਾ ਬੱਸ ਦਾ। ਵੀ ਮੈਂ ਇਹ ਪੁੱਛਣਾ ਵੀ ਇਹ ਪੈਸੇ ਜਾਂਦੇ ਕਿੱਥੇ ਆ? ਇਹ ਕੋਈ ਟਿਕਟ ਬਣਦੀ ਹੈ? ਕੋਈ ਇਹਦਾ ਰੂਲ ਬੁੱਕ 'ਚ ਲਿਖਿਆ ਹੈ ਵੀ ਇਹਦਾ ਕੀ ਕਿਵੇਂ ਸਿਸਟਮ ਬਣੂਗਾ ਪਾਰਸਲ ਦਾ, ਜਾਂ weight ਕਿੰਨਾ ਹੁੰਦਾ ਜਾਂ ਕਿਵੇਂ? ਇਹ ਤਾਂ ਆਪਦੀ ਜੇਬ 'ਚ ਹੀ ਪਾਉਣੇ ਆ ਇਹਨਾਂ ਨੇ। ਮੈਂ ਪਹਿਲਾਂ ਵੀ ਇਹ ਗੱਲ ਆਖ ਕੇ ਹਟਿਆ, ਮੈਂ ਵਾਰ-ਵਾਰ ਇੱਕੋ ਗੱਲ ਨਾ ਰਿਪੀਟ ਕਰਾਂ ਵੀ ਇੱਕ ਢੰਗ ਨਾਲ ਬੰਦੇ ਨੂੰ ਪਰੇਸ਼ਾਨ ਕਰਕੇ ਇਹ ਸਾਰਾ ਇਹੋ ਜਿਹਾ ਅਰੇਂਜਮੈਂਟ ਕੀਤਾ ਹੋਇਆ। ਪ੍ਰਸ਼ਾਸਨ ਦੀ ਅੱਖਾਂ 'ਚ ਮਿੱਟੀ ਉਹ ਕਰਦੇ ਆ, ਫੱਕਦੇ ਆ ਤੇ ਰੂਲ ਸਾਰੇ ਛਿੱਕੇ ਟੰਗੇ ਹੋਏ ਆ, ਕਿਸੇ ਰੂਲ ਦੀ ਕੋਈ ਪਾਲਣਾ ਹੋ ਹੀ ਨਹੀਂ ਰਹੀ। ਸ਼ਾਮ ਦਾ ਟਾਈਮ ਹੈ, ਪਤਾ ਨਹੀਂ ਉਹ ਕਿਵੇਂ ਇਸ ਚੀਜ਼ ਨੂੰ ਕਰਦੇ ਆ ਆਪਰੇਸ਼ਨ ਨੂੰ। ਮੈਂ ਤਾਂ ਥੋੜਾ ਜਿਹਾ ਇਸ ਗੱਲ ਨੂੰ ਨੈਗੇਟਿਵ ਸਮਝਦਾ। ਅੱਗੇ ਤੋਂ ਜਿਹੜਾ ਆਪਣਾ ਸਪੀਡ ਪੋਸਟ ਹੈ, ਇੰਡੀਅਨ ਸਪੀਡ ਪੋਸਟ ਹੈ, ਉਹ ਮੈਨੂੰ ਲੱਗਦਾ ਫਰੀਦਕੋਟ ਤੋਂ ਜਾਂ ਤਲਵੰਡੀ ਭਾਈ ਤੋਂ ਦੂਜੇ ਦਿਨ ਆ ਜਾਂਦੀ ਹੈ। 25-26 ਰੁਪਏ ਲੱਗਦੇ ਆ, ਨਾਲੇ ਸਿੱਧਾ ਉਸ ਪਰਸਨ ਨੂੰ ਏਜੰਸੀ 'ਚ ਪਹੁੰਚ ਜੂਗੀ। ਲੋੜ ਹੀ ਨਹੀਂ ਬੱਸ ਸਟੈਂਡਾਂ ਤੇ ਜਾ ਖੜਨ ਦੀ। ਜਿਹੜਾ ਕੋਈ ਇੱਕ ਅੱਧਾ ਕਾਗਜ਼ ਕਿਸੇ ਨੇ ਭੇਜਣਾ ਹੈ, ਸਿੱਧਾ ਏਜੰਸੀ ਨੂੰ ਭੇਜ ਦਿਓ ਗੱਡੀ ਵਾਲੀ ਨੂੰ, ਜਾਂ ਜੇ ਕਿਤੇ ਹੋਰ ਕਿਸੇ ਸਰਵੇਅਰ ਨੇ ਜਾਣਾ, ਉਹਨੂੰ ਭੇਜ ਦਿਓ ਉਹਦੇ ਐਡਰੈਸ ਤੇ। ਇਹਨਾਂ ਗੱਲਾਂ 'ਚ ਪਾਓ ਨਾ, ਖੱਜਲ ਖੁਆਰੀ, ਟਾਈਮ ਵੇਸਟ ਹੈ, ਐਵੇਂ ਮਨ ਪਰੇਸ਼ਾਨ ਹੁੰਦਾ ਹੈ, ਐਵੇਂ ਜਿਹੜੀਆਂ ਪ੍ਰਸ਼ਾਸਨ ਦੀਆਂ ਨਾਕਾਮੀਆਂ ਨੇ ਸਾਹਮਣੇ ਆਉਂਦੀਆਂ ਨੇ, ਮੇਰੇ ਵਰਗੇ ਨੂੰ ਆਵਾਜ਼ ਚੱਕਣੀ ਪੈਂਦੀ ਹੈ। ਠੀਕ ਹੈ, ਮੈਂ ਤਾਂ ਇਹਨਾਂ ਚੀਜ਼ਾਂ ਨੂੰ ਅੱਖੋਂ ਉਹਲਾ ਕਰ ਨਹੀਂ ਸਕਦਾ। ਕੱਲ੍ਹ ਨੂੰ ਸਾਡੇ ਛੋਟੇ ਛੋਟੇ ਬੱਚੇ ਆ ਸਾਰੇ, ਇਹਨਾਂ ਨੇ ਸਮਾਜ ਨੂੰ ਚਲਾਉਣਾ। ਜੇ ਅਸੀਂ ਇਹੋ ਜਿਹੀ ਗਲਤ ਸਿੱਖਿਆ ਦੇਵਾਂਗੇ ਵੀ ਅੱਜ ਇੱਥੇ ਦੋ ਗੱਲਾਂ ਸੁਣ ਲਈਆਂ, ਦੋ ਗੱਲਾਂ ਇੱਥੇ ਸੁਣ ਲਈਆਂ, ਢਿੱਡ 'ਚ ਰੱਖ ਲਈਆਂ, ਤੇ ਐਵੇਂ ਤਾਂ ਮੈਥੋਂ ਰੱਖਿਆ ਨਹੀਂ ਜਾਂਦੀ। ਮੈਂ ਤਾਂ ਜੇ ਗੱਲ ਕੋਈ ਗਲਤ ਨਿਗਾਹ ਚ ਆਉਂਦੀ ਹੈ, ਨਾਲ ਦੀ ਨਾਲ ਉਹਨੂੰ ਜੱਗ ਜ਼ਾਹਿਰ ਕਰਦਾ।
ਪ੍ਰਿੰਸੀਪਲ ਸਾਹਿਬ, ਤੁਸੀਂ ਉੱਥੇ ਫਿਰ ਕਨੈਕਟਰ ਨੂੰ ਜਾਂ ਡਰਾਈਵਰ ਨੂੰ, ਉਹਨਾਂ ਨੂੰ ਪੁੱਛਣਾ ਸੀ ਨਾ ਵੀ ਅਸੀਂ ਕੰਪਲੇਂਟ ਕਰਨੀ ਚਾਹੁੰਦੇ ਹਾਂ, ਅਧਿਕਾਰੀਆਂ ਦਾ ਕੋਈ ਨੰਬਰ ਲੈ ਲੈਣਾ ਸੀ ਉਹਨਾਂ ਤੋਂ, ਜੀਐਮ ਸਾਹਿਬ ਦਾ ਨੰਬਰ ਲੈ ਲੈਣਾ ਸੀ ਜੀ। ਵੈਸੇ ਉਹ ਬੱਸ ਦੇ ਵਿੱਚ ਲਿਖਿਆ ਵੀ ਹੁੰਦਾ ਜੀ ਜੀਐਮ ਸਾਹਿਬ ਦਾ ਨੰਬਰ, ਬਾਹਰ ਵੀ ਅੰਦਰ ਵੀ।
ਮੈਂ ਨਾ ਜੀ ਬਹੁਤ ਪਿਆਰ ਨਾਲ ਤੇ ਅੱਛੇ ਢੰਗ ਨਾਲ ਉਹਨਾਂ ਨੂੰ ਐਕਸਪਲੇਨ ਕੀਤਾ, ਰਿਕੁਐਸਟ ਕੀਤੀ ਵੀ ਮੇਰੀ ਪਛਾਣ ਹੈ, ਵੀ ਅਸੀਂ ਸਮਾਜ ਸੇਵੀ ਹੈਗੇ ਆ ਤੇ ਵੀ ਮੇਰੇ ਨਾਲ ਤੁਸੀਂ ਕੋਆਪਰੇਟ ਕਰੋ। ਨੰਬਰ ਵੀ ਚਲੋ ਥੋੜਾ ਮੋਟਾ ਇਸ ਗੱਲ ਤੇ ਹੋਈ, ਪਰ ਨਾ ਇੱਕ ਰੂਪ ਮਤਲਬ ਐਰੋਗੈਂਸੀ ਦਾ ਥੋੜਾ ਜਿਹਾ ਨੈਗੇਟਿਵ ਉਹਨਾਂ ਨੇ ਬਣਾ ਲਿਆ। ਮੈਂ ਇਸ ਗੱਲ ਤੇ ਥੋੜਾ ਜਿਹਾ ਹੋਰ ਹੈਰਾਨ, ਚਲੋ ਮੈਂ ਤੁਹਾਡਾ ਜਵਾਬ ਬਾਅਦ ਚ ਦਿੰਦਾ, ਵੀ ਹੁਣ ਜਦੋਂ ਹਿਟਲਰ ਨੇ ਜਿਊਜ਼ ਨੂੰ ਮਾਰਿਆ ਸੀਗਾ ਤੇ ਸਾਰੀਆਂ ਭੇਡਾਂ ਦੇਖੀ ਗਈਆਂ ਤੇ ਉਹ ਮਾਰਦੇ ਚਲੇ ਗਏ। ਦੰਗੇ ਹੋ ਗਏ, ਮੁਸਲਮਾਨ ਮਰ ਗਏ, ਲੋਕ ਦੇਖਦੇ ਰਹੇ, ਮੁਸਲਮਾਨ ਮਰਦੇ ਚਲੇ ਗਏ। 84 ਵੇਲੇ ਸਿੱਖਾਂ ਨੂੰ ਵੱਢਿਆ ਗਿਆ, ਲੋਕ ਦੇਖਦੇ ਗਏ, ਸਿੱਖ ਵੱਢਦੇ ਗਏ। ਮੈਨੂੰ ਕੱਲ ਬਿਲਕੁਲ ਉਵੇਂ ਦਾ ਮਹਿਸੂਸ ਹੋਇਆ ਵੀ ਦੂਜਿਆਂ ਦੇ ਘਰੇ ਅੱਗ ਲੱਗੀ ਹੈ, ਆਪਾਂ ਕੀ ਲੈਣਾ। ਸਵਾਰੀਆਂ ਬੱਸ ਚੋਂ ਸਾਰੀਆਂ ਮੇਰੇ ਸਾਹਮਣੇ ਉਤਰੀਆਂ, ਜਿੱਥੇ ਮੈਂ ਬੈਠਾ ਸੀ, ਜਿੱਥੇ ਗੱਲ ਚੱਲ ਰਹੀ ਸੀ। ਤੇ ਇਹ ਗੱਲ ਸ਼ਾਇਦ 15 ਮਿੰਟ 10 ਮਿੰਟ ਤੋਂ ਚੱਲ ਰਹੀ ਸੀ ਬੱਸ ਸਟੈਂਡ ਦੇ ਬਾਹਰ ਤੋਂ, ਬੱਸ ਅੰਦਰੋਂ ਘੁੰਮ ਕੇ ਆਈ ਸੀ ਤੇ ਕਿਸੇ ਨੇ ਕੋਈ ਮੇਰੀ ਹੈਲਪ ਨਹੀਂ ਕੀਤੀ। ਤੇ ਉਸ ਤੋਂ ਬਾਅਦ ਮੈਨੂੰ ਇਕੱਲਾ ਜਿਹਾ ਮਹਿਸੂਸ ਹੋਇਆ ਤੇ ਐਂ ਲੱਗਿਆ ਵੀ ਜਿਵੇਂ ਮਤਲਬ ਸਾਰੇ ਇਸ ਮੁੱਦੇ ਨੂੰ, ਵਿਸ਼ੇ ਨੂੰ ਜਿਵੇਂ ਜਿਹਦੇ ਕਾਗਜ਼ ਹੈ, ਉਹ ਕਹੀ ਜਾਂਦਾ 200 ਦੇ ਦੇ ਯਾਰ, ਖਹਿੜਾ ਛੁਡਾ ਇਹਨਾਂ ਤੋਂ। ਮਤਲਬ ਐਂ ਲੱਗਿਆ ਵੀ ਸਾਰੇ ਖਹਿੜਾ ਛੁਡਾ ਰਹੇ ਨੇ ਤੇ ਆਪਣੇ ਕੰਮ ਤੱਕ ਸਭ ਨੂੰ ਮਤਲਬ ਹੈ। ਜਿਵੇਂ ਸਮਾਜ ਅੱਜ ਕੱਲ੍ਹ ਆਪਾਂ ਦੇਖਦੇ ਹਾਂ, ਸਾਰੇ ਬਿਜ਼ੀ ਹੈ, ਕਿਸੇ ਨੂੰ ਕੋਈ ਕੰਮ ਨਹੀਂ। ਮੈਂ ਫਿਰ ਇਸ ਗੱਲ ਨੂੰ, ਰੂਲ ਬੁੱਕ ਦੀ ਗੱਲ ਹੋਈ ਹੈ, ਫੋਨ ਨੰਬਰ ਦੀ ਗੱਲ ਹੋਈ ਹੈ, ਉਹਨਾਂ ਨੇ ਬਿਲਕੁਲ ਮੇਰੇ ਨਾਲ ਕੋਆਪਰੇਟ ਨਹੀਂ ਕੀਤਾ, ਪਰ ਮੈਂ ਹੁਣ ਲੜ ਨਹੀਂ ਸੀ ਸਕਦਾ। ਮੈਂ ਆਪਣੀ ਇੱਜ਼ਤ ਨੂੰ ਦੇਖਦੇ ਹੋਏ, ਆਪਣਾ ਜਿਹੜਾ ਹੈਗਾ ਸਿਸਟਮ ਉਹਨੂੰ ਦੇਖਦੇ ਹੋਏ ਮੈਂ ਕਿਹਾ ਵੀ ਇੱਥੋਂ ਚੱਲਦੇ ਹਾਂ ਆਪਾਂ। ਪਰ ਮੈਂ ਇਹ ਗੱਲ ਨੂੰ ਆਪਦੇ ਦਿਲ 'ਚ ਰੱਖਿਆ, ਨਾਲ ਦੀ ਨਾਲ ਮੈਂ ਸਾਰੀਆਂ ਈਮੇਲਾਂ ਕੰਪਲੇਂਟਾਂ ਬਣਾਈਆਂ ਘਰੇ ਜਾ ਕੇ, ਮੈਂ ਰਾਤ ਸੁੱਤਾ ਨਹੀਂ। ਤੇ ਇਹ ਵਿਸ਼ਾ ਮੈਂ ਸਾਰੇ ਆਪਣੇ ਵਕੀਲ ਸਾਹਿਬਾਨ ਨੇ, ਡਾਕਟਰ ਸ਼ਿਵ ਭੋਲਾ ਜੀ, ਹੋਰ ਜਿਹੜੇ ਵੀ ਮੇਰੇ ਅੱਛੇ ਫਰੈਂਡ ਸਰਕਲ ਹੈ, ਸਾਰਿਆਂ ਨਾਲ ਡਿਸਕਸ ਕੀਤਾ ਤੇ ਮੈਂ ਇਹਨੂੰ ਹਾਈ ਕੋਰਟ ਤੱਕ ਵੀ ਲੈ ਕੇ ਜਾਊਂਗਾ ਇਸ ਮੈਟਰ ਨੂੰ।
ਪ੍ਰਿੰਸੀਪਲ ਸਾਹਿਬ, ਕਿੰਨੀ ਆਸ ਰੱਖਦੇ ਹੋ ਵੀ ਤੁਸੀਂ ਜਿਵੇਂ ਕਹਿੰਦੇ ਹੋ ਵੀ ਅਸੀਂ ਕੰਪਲੇਂਟ ਕੀਤੀ ਹੈ ਤੇ ਇਹਦੇ ਤੇ ਇਨਸਾਫ ਹੋਊਗਾ?
ਦੇਖੋ ਜੀ, ਜਦੋਂ ਬੰਦਾ ਨਾ ਕਈ ਘਾਟਾਂ ਦਾ ਪਾਣੀ ਪੀ ਲੈਂਦਾ ਹੈ, ਆਪਦੇ ਅੱਖਾਂ ਸਾਹਮਣੇ ਕੌਤਕ ਦੇਖ ਲੈਂਦਾ ਹੈ, ਤਾਂ ਕਈ ਚੀਜ਼ਾਂ ਦੇਖ ਕੇ ਨਾ ਬੰਦਾ ਜ਼ਿੰਦਗੀ 'ਚ ਇਵੋਲਵ ਹੋ ਜਾਂਦਾ, ਵੱਡਾ ਹੋ ਜਾਂਦਾ, ਸਿੱਖ ਜਾਂਦਾ ਕੰਮ ਕਰਨਾ। ਮੈਂ ਨਾ ਕਿਸਾਨ ਅੰਦੋਲਨ 'ਚ 8 ਕੁ ਮਹੀਨੇ, 7 ਮਹੀਨੇ ਸੇਵਾ ਕੀਤੀ ਹੈ ਤੇ ਕਿਸੇ ਵੀ ਟਾਈਮ ਕੀਤੀ ਹੈ, ਐ ਨਹੀਂ ਪਤਾ ਰਾਤ ਨੂੰ 11 ਵਜੇ ਸਾਨੂੰ ਫੋਨ ਆ ਜਾਂਦਾ ਸੀ, ਉਦੋਂ ਤੁਰ ਪੈਂਦੇ ਸੀ। ਅੱਜ ਤੱਕ ਕਦੇ 11 8-9 ਮਹੀਨਿਆਂ 'ਚ ਕਦੇ ਟੋਲ ਨਹੀਂ ਦਿੱਤਾ। ਮੁੰਬਈ, ਤੇਲੰਗਾਨਾ, ਉੱਤਰ ਪ੍ਰਦੇਸ਼, ਲਖਨਊ, ਕਿਤੇ ਵੀ ਜਿੰਨਾ ਚਿਰ ਕਿਸਾਨ ਅੰਦੋਲਨ ਚੱਲਿਆ, ਕਦੇ ਕਿਸੇ ਨਾਲ ਬਹਿਸ ਨਹੀਂ ਕੀਤੀ, ਆਰਗੂਮੈਂਟਸ ਰੱਖੇ ਨੇ। ਸਭ ਤੋਂ ਵੱਡੀ ਗੱਲ ਹੈ, ਜਿਹੜੇ ਉਹ ਕਰੇਨ ਨਾਲ ਉਹ ਰੱਖ ਦਿੰਦੇ ਨਾ ਕੰਟੇਨਰ ਸੜਕ ਤੇ, ਅਸੀਂ ਉਹ ਵੀ ਕਦੇ ਬਾਈਪਾਸ ਨਹੀਂ ਕੀਤੇ, ਕਿਉਂਕਿ ਅਸੀਂ ਨਾਲ ਦੀ ਨਾਲ ਪੁਲਿਸ ਨੂੰ ਪੁੱਛਦੇ ਹਾਂ ਵੀ ਸਾਨੂੰ ਆਰਡਰ ਦਿਖਾਓ, ਆਈਜੀ ਸਾਹਿਬ ਦਾ ਆਰਡਰ ਹੈ, ਕਿਹਦਾ ਆਰਡਰ ਹੈ ਇਹਨੂੰ ਬੰਦ ਕਰਨ ਦਾ। ਤੇ ਆਰਡਰ ਨਹੀਂ ਹੁੰਦੇ ਤਾਂ ਅਸੀਂ ਉੱਥੇ ਬੈਠੇ ਰਹਿੰਦੇ ਹਾਂ, ਭਾਵੇਂ ਘੰਟਾ ਬੈਠਣਾ ਪਵੇ, 2 ਘੰਟੇ ਬੈਠਣਾ ਪਵੇ। ਇੱਕ ਦਿਨ ਤਾਂ ਅਸੀਂ ਸਾਰੀ ਰਾਤ ਬੈਠੇ ਰਹੇ ਤੇ ਕੰਟੇਨਰ ਚੁਕਾਏ ਦਿੱਲੀ ਆਗਰਾ ਐਕਸਪ੍ਰੈਸ ਹਾਈਵੇ ਸ਼ਾਹਜਹਾਨਪੁਰ ਰੇਵਾੜੀ ਤੋਂ। ਸਾਡਾ ਰਿਕਾਰਡ ਹੈ ਵੀਰ ਜੀ, ਇਨਸਾਫ ਅਸੀਂ ਲੈ ਕੇ ਹੀ ਹਟਦੇ ਹਾਂ। ਤੁਸੀਂ ਇਹ ਨਾ ਸੋਚੋ, ਸਾਨੂੰ ਸਾਰਾ ਪਤਾ ਇਨਸਾਫ ਕਿੱਥੇ ਮਿਲਦਾ, ਕਿਵੇਂ ਮਿਲਦਾ। ਅਸੀਂ ਇਨਸਾਫ ਲੈ ਲਾਂਗੇ, ਤੁਸੀਂ ਟੈਨਸ਼ਨ ਲਓ, ਇਨਸਾਫ ਸਾਨੂੰ ਇਸ ਕੇਸ 'ਚ 100% ਮਿਲੂਗਾ।
ਪ੍ਰਿੰਸੀਪਲ ਸਾਹਿਬ, ਅਗਰ ਇਨਸਾਫ ਨਾ ਮਿਲਿਆ, ਕਿਉਂਕਿ ਜਿਹੜੇ PRTC department ਦੇ ਜਿਹੜੇ ਅਧਿਕਾਰੀ ਨੇ, ਉਹ ਕਹਿੰਦੇ ਨੇ ਵੀ ਸਾਡੇ ਕਨੈਕਟਰ ਡਰਾਈਵਰ ਨੇ ਜਿਹੜੇ ਬਿਲਕੁਲ ਸਹੀ ਨੇ ਜੀ ਆਪਣੀ ਜਗ੍ਹਾ ਤੇ।
ਮੈਂ ਨਾ ਜੀ ਉਧਰ ਇਨਸਾਫ ਮੇਰਾ ਚੱਲਦਾ ਰਹਿੰਦਾ ਹਿਸਾਬ ਕਿਤਾਬ ਵਾਹਿਗੁਰੂ ਨਾਲ। ਕਈ ਇਨਸਾਫ ਜ਼ਿੰਦਗੀ 'ਚ ਮਿਲਿਆ। ਇੱਕ ਵਾਰੀ ਕੋਈ ਫਲਾਈਟ ਦੀ ਗੱਲ ਮੈਂ ਦੱਸ ਕੇ ਹਟਿਆ, ਸਿੱਧਾ ਬਿਜ਼ਨਸ ਕਲਾਸ 'ਚ ਹੀ ਬੈਠਿਆ ਸੀ, ਉਦੋਂ ਵੱਡਾ ਇਨਸਾਫ ਕੋਈ ਨਹੀਂ ਹੁੰਦਾ। ਇਨਸਾਫ ਵਾਹਿਗੁਰੂ ਕਰਦਾ ਹੈ। ਮੈਨੂੰ 100% ਯਕੀਨ ਹੈ। ਇਸ ਕੇਸ 'ਚ ਤਾਂ ਮੈਨੂੰ ਇਹ ਲੱਗਦਾ ਵੀ ਇਨਸਾਫ ਨਾ ਘਰੇ ਚੱਲ ਕੇ ਆਊਗਾ। ਜਿਹੜਾ ਕਾਗਜ਼ ਜਿਹੜਾ ਜਿੱਥੇ ਪਹੁੰਚਣਾ ਸੀ ਨਾ, ਉਹ ਕਾਗਜ਼ ਸਿੱਧਾ ਉੱਥੇ ਪਹੁੰਚੂਗਾ। ਇਨਸਾਫ ਦੀ ਤੁਸੀਂ ਗੱਲ ਛੱਡ ਦਿਓ।
ਪ੍ਰਿੰਸੀਪਲ ਸਾਹਿਬ, ਅਗਰ ਇਨਸਾਫ ਨਹੀਂ ਮਿਲਦਾ, ਕਿਉਂਕਿ ਜਿਹੜੇ PRTC ਦੇ ਜਿਹੜੇ ਅਧਿਕਾਰੀ ਨੇ ਜੀ, ਉਹ ਕਹਿੰਦੇ ਨੇ ਸਾਡੇ ਕਨੈਕਟਰ ਡਰਾਈਵਰ ਬਿਲਕੁਲ ਪੂਰੇ ਰੂਲਸ ਫੋਲੋ ਕਰਕੇ ਚੱਲਦੇ ਨੇ ਜੀ, ਕੀ ਫਿਰ ਤੁਹਾਡਾ ਕੀ ਸਟੈਪ ਹੋਊਗਾ?
ਮੈਂ ਤੁਹਾਨੂੰ ਪਹਿਲਾਂ ਦੱਸੀ ਜਾਂਦਾ ਜੀ, ਮੈਨੂੰ ਵਾਹਿਗੁਰੂ ਤੇ ਪੂਰਾ ਯਕੀਨ ਹੈ। ਮੈਂ ਜ਼ਿੰਦਗੀ 'ਚ ਕਈ ਕੰਮ ਕੀਤੇ ਨੇ, ਇਕੱਲੇ ਇਨਸਾਫ ਦੀ ਗੱਲ ਨਹੀਂ ਹੁੰਦੀ, ਉਹ ਨਾਲ ਦੀ ਨਾਲ ਮੇਰੇ ਨਾਲ ਪੋਜ਼ਿਟਿਵ ਰਿਜ਼ਲਟਸ ਆਉਂਦੇ ਆ। ਕੋਈ ਏਅਰਲਾਈਨਸ ਦੀ ਜੇ ਮੈਂ ਗੱਲ ਕਰਾਂ ਤਾਂ ਬਿਜ਼ਨਸ ਕਲਾਸ ਦਾ ਮੈਨੂੰ ਕੰਪਨਸੇਸ਼ਨ ਆ ਗਿਆ, ਕੁਛ ਹੋਰ। ਮੈਂ ਪੂਰਾ ਯਕੀਨ ਹੈ, ਕੋਈ ਮੇਰਾ ਧਰਮ ਹੈ ਆਪਦਾ ਕਰਮ ਕਰਨ ਦਾ, ਮੈਂ ਆਪਦਾ ਕਰਮ ਕਰ ਰਿਹਾ, ਲੋਕਾਂ ਨੂੰ ਜਗਾ ਰਿਹਾ, ਜਾਗੋ, ਠੀਕ ਹੈ, ਜਾਗਰੂਕਤਾ ਫੈਲਾ ਰਿਹਾ। ਪਰ ਮਸਲਾ ਇਹ ਹੈ ਵੀ ਲੋਕਾਂ ਨੂੰ ਇੱਕ ਅਪੀਲ ਕਰਦਾ ਮੈਂ ਵੀ ਬੋਲਿਆ ਕਰੋ। ਆਪਾਂ ਪਤਾ ਕੀ ਸੋਚਦੇ ਹਾਂ ਸਾਰੇ, ਇਹ ਤਾਂ 20 ਰੁਪਏ ਦੀ ਗੱਲ ਹੈ, ਇਹ ਤਾਂ 10 ਰੁਪਏ ਦੀ ਗੱਲ ਹੈ। ਆਪਦੇ ਆਪਾਂ ਹੁਣ ਮੈਂ ਚਲੋ ਥੋੜੇ ਸਮੇਂ ਦੀ ਗੱਲ ਹੈ, ਮੈਂ ਬੱਸ 'ਚ ਟਰੈਵਲ ਕਰ ਰਿਹਾ ਸੀਗਾ ਤੇ ਇੱਕ ਭਾਈ ਸਾਹਿਬ ਸਿਆਣੇ ਬੰਦੇ ਪੂਰੇ, ਦਿੱਲੀ ਤੋਂ ਆ ਰਿਹਾ ਸੀ ਮੈਂ, ਉਹ ਦਰਵਾਜ਼ਾ ਖੋਲ੍ਹ ਲੈਂਦੇ ਸੀ, ਕਦੇ ਬੰਦ ਕਰਦੇ ਸੀ ਬੱਸ ਦਾ ਚੱਲਦੀ ਦਾ। ਉਹਨੇ ਤਾਂ ਜਮੀ ਹੱਦ ਉਦੋਂ ਹੋ ਗਈ, ਉਹਨੇ ਨਾ ਪਾਣੀ ਦੀ ਬੋਤਲ ਚੱਕੀ, ਐ ਕਰਕੇ ਨਾ ਗਲਾਸ 'ਚ ਪਾ ਕੇ ਕੁਰਲੀਆਂ ਕਰਤੀਆਂ ਬਾਹਰ ਤੇ ਸਾਡਾ ਸਾਰਿਆਂ ਦੇ ਛਿੱਟੇ ਪੈ ਗਏ।
ਡਰਾਈਵਰ ਨੇ?
ਹਾਂ, ਡਰਾਈਵਰ ਨੇ, ਮੈਂ ਮੂਹਰੇ ਬੈਠਾ ਸੀਗਾ।
PRTC ਦੇ ਡਰਾਈਵਰ
ਹਾਂ, ਤੇ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਵੀਰ ਜੀ ਗੱਲ ਕੁਛ ਨਹੀਂ ਹੈਗੀ, ਤੁਸੀਂ ਰਿਸਪੈਕਟਡ ਸਰਦਾਰ ਬੰਦੇ ਆ, ਵੀ ਯਾਰ ਤੁਹਾਨੂੰ ਸ਼ਰਮ ਨਹੀਂ ਆਉਂਦੀ ਹੈਗੀ, ਬੱਸ ਤੋਂ ਉਤਰ ਕੇ ਜਦੋਂ ਬੱਸ ਰੁਕਦੀ ਆ ਉਦੋਂ ਕੁਰਲੀ ਕਰ ਲਓ, ਚੱਲਦੀ ਬੱਸ 'ਚ ਕੁਰਲੀ। ਮੈਂ ਕਿਹਾ ਜੀ ਕੋਈ ਬੋਲਿਆ ਹੀ ਨਹੀਂ, ਬੱਸ 'ਚ ਘੱਟੋ ਘੱਟ 10-15 ਬੰਦੇ ਦੇ ਛਿੱਟੇ ਪਏ ਆ, ਕੋਈ ਬੋਲਿਆ ਹੀ ਨਹੀਂ। ਮੈਨੂੰ ਦੱਸੋ ਜੇ ਤੁਹਾਡੇ ਮੂੰਹ ਤੇ ਕੁਰਲੀ ਵਾਲੇ ਛਿੱਟੇ ਪੈਂਦੇ ਆ ਤਾਂ ਬੋਲਣਾ ਬਣਦਾ ਕਿ ਨਹੀਂ ਬਣਦਾ?
ਨਹੀਂ, ਫਿਰ ਉਹ ਬੋਲ ਕੇ ਲੋਕ ਕਰਨਗੇ ਵੀ ਕੀ ਜੀ, ਕਿਉਂਕਿ ਉੱਥੇ ਫਿਰ ਉਹਨਾਂ ਨੂੰ ਆਪਣਾ ਹੁੰਦਾ ਜੀ।
ਨਹੀਂ, ਮਸਲਾ ਇਹ ਨਹੀਂ, ਮੈਂ ਕਿਹੜਾ ਫਿਰ ਉਹਦੇ ਕੋਈ ਡਾਂਗ ਮਾਰਤੀ, ਮੈਂ ਕਿਹੜਾ ਕੋਈ ਸੱਟ ਮਾਰੀ ਹੈ। ਮੈਂ ਤਾਂ ਵਿਸ਼ਾ ਕੀਤਾ ਵੀ ਸਰਦਾਰ ਸਾਹਿਬ, ਜਿਵੇਂ ਮੈਂ ਆਪਾਂ ਹਰੇਕ ਜਗ੍ਹਾ ਤੇ ਕਹਿੰਦੇ ਆ please mind yourself, please mind your, ਐਂ ਤਾਂ ਕੋਈ ਕੱਲ ਨੂੰ ਆਪਣੇ ਉੱਤੇ ਬੈਠ ਜੂਗਾ ਆ ਕੇ। ਅੰਗਰੇਜ਼ ਆਈਂ ਤਾਂ ਲੁੱਟ ਕੇ ਗਏ ਦੇਸ਼ ਨੂੰ, ਆਪਾਂ ਬੋਲੇ ਨਹੀਂ, ਰਾਜੇ ਰਾਜੇ ਲੜਦੇ ਰਹੇ ਆਪਸ ਚ, ਹਿੰਦੂ ਮੁਸਲਿਮ ਦਾ ਮਸਲਾ ਚੱਲਦਾ ਰਿਹਾ, ਆਪਣੇ ਕੰਟਰੀ 'ਚ ਆਹੀ ਚੱਲਦਾ, ਧਰਮਾਂ 'ਚ ਫਸੇ ਹੋਏ ਸਾਰੇ, ਆਪਣੀ ਜ਼ਿੰਦਗੀਆਂ 'ਚ ਬਿਜ਼ੀ ਹੈ, ਬੋਲਦਾ ਕੋਈ ਹੈ ਨਹੀਂ, ਹਰੇਕ ਛਿੱਤਰ ਖਾਈ ਜਾਂਦਾ।
ਬਹੁਤ ਧੰਨਵਾਦ ਜੀ ਤੁਹਾਡਾ, ਬਹੁਤ ਮਿਹਰਬਾਨੀ।